ਬੀਤੀ ਦੇਰ ਰਾਤ ਬਟਾਲਾ ਨੇੜੇ ਪਿੰਡ ਬੋਦੇ ਦੀ ਖੂਹੀ, ਜਿੱਥੇ ਦਰਗਾਹ ਤੇ ਧਾਰਮਿਕ ਮੇਲਾ ਚੱਲ ਰਿਹਾ ਸੀ, ਮੇਲੇ ਦੇ ਮੁੱਖ ਪ੍ਰਬੰਧਕ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸੜਕ ਦੇ ਕਿਨਾਰੇ ਦੋ ਅਣਪਛਾਤੇ ਵਿਅਕਤੀ ਖੜੇ ਸਨ, ਜਿਨ੍ਹਾਂ ਦੇ ਚਿਹਰੇ ਢਕੇ ਹੋਏ ਸਨ। ਉਕਤ ਵਿਅਕਤੀਆਂ ਵੱਲੋਂ ਸਰਪੰਚ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸੇ ਦੌਰਾਨ ਸਰਪੰਚ ਵੱਲੋਂ ਆਪਣੇ ਲਾਇਸੈਂਸੀ ਹਥਿਆਰ ਨਾਲ ਹਮਲਾਵਰਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਹਨ, ਜਿਸ ਵਿੱਚ ਇੱਕ ਹਮਲਾਵਰ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਨੇ ਕਾਬੂ ਕਰ ਲਿਆ, ਪਰ ਦੂਜਾ ਹਮਲਾਵਰ ਭੀੜ ਦਾ ਫਾਇਦਾ ਚੁੱਕਦਿਆਂ ਹੋਇਆਂ ਮੌਕੇ ਤੋਂ ਫਰਾਰ ਹੋ ਗਿਆ। ਜ਼ਖਮੀ ਹੋਏ ਵਿਅਕਤੀਆਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਬਿਆਨਾਂ ਦੇ ਆਧਾਰ ਤੇ ਅਗਲੀ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਭਾਜੀ, ਇੱਥੇ ਨਾ ਬਾਬਾ ਬੁੱਧੇ ਸ਼ਾਹ ਦਾ ਮੇਲਾ ਮਨਾਇਆ ਜਾ ਰਿਹਾ ਸੀ, ਸਾਲਾਨਾ ਮੇਲਾ ਸੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ। ਤੇ ਰਾਤ ਇੱਕ ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ 1:30 ਵਜੇ ਦਾ ਟਾਈਮ ਸੀ ਤੇ 2-3 ਹਜ਼ਾਰ ਬੰਦਾ, ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਦਾ ਆਨੰਦ ਮਾਣਨ ਡਏ ਜੀ। ਸਰ, ਪਿੱਛੇ ਆ ਕੇ ਇੱਥੇ ਸੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਸੀ, ਮਤਲਬ ਸ਼ੂਟਰ ਜਿੱਦਾਂ ਕਹਿ ਲਓ ਹਨਾ, ਮੂੰਹ ਮਾਂ ਬੰਨੇ ਉਹਨਾਂ ਨੇ, ਸਿਰ ਤੇ ਪਰਨੇ ਬੰਨੇ, ਮੂੰਹ ਬੰਨੇ ਸੀ ਜਾਂ ਮੂੰਹ ਢੱਕੇ ਸੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ। ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ ਹਨਾ। ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਸੀ ਪਿੰਡ ਦੇ, ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ, ਬੰਦੇ ਮਾੜੇ ਆ, ਪਿਛਲੇ ਜਿਹੜੇ ਬੰਦੇ ਆਏ ਨਾ ਦੋ, ਉਹ ਉਹਨਾਂ ਜਦੋਂ ਪਿੱਛੋਂ ਆਏ ਉਹਨਾਂ ਨੇ ਪਿਸਤੌਲ ਕੌਕ ਕੀਤੇ ਆ ਤੇ ਕਿਸੇ ਕੋਈ ਬੰਦਾ ਬਾਥਰੂਮ ਕਰਨ ਗਿਆ, ਉਹਨੇ ਵੇਖ ਲਿਆ, ਉਹਨੇ ਆ ਕੇ ਸਰਪੰਚ ਸਾਹਿਬ ਨੂੰ ਦੱਸਤਾ ਵੀ ਸਰਪੰਚ ਸਾਹਿਬ, ਇਹਨਾਂ ਕੋਲ ਬੰਦਿਆਂ ਕੋਲ ਪਿਸਤੌਲ ਆ ਜਿਹੜੇ ਪਿੱਛੇ ਦੋ ਆਏ ਆ।
ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ, ਕੌਣ ਜੇ, ਉਹਨਾਂ ਨੇ ਕੱਢ ਕੇ ਤੇ ਸਰਪੰਚ ਸਾਹਿਬ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਜੋ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ, ਗੋਲੀਆਂ ਵੱਜ ਗਈਆਂ, ਸਰਪੰਚ ਸਾਹਿਬ ਨੇ ਅੱਗੋਂ ਫਾਇਰ ਮਾਰੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਜ਼ਖਮੀ ਹੋ ਗਿਆ ਜੀ। ਜ਼ਖਮੀ ਹੋ ਕੇ ਭੱਜਣ ਲੱਗਾ, ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਲਈ। ਤੇ ਉਹ ਜੋ ਛਾਲ ਮਾਰੀ ਆ, ਉਹਨੇ ਥੱਲੋਂ ਉਹ ਬੰਦੇ ਦੇ ਵੀ ਵੱਖੀ 'ਚ ਦੋ ਤਿੰਨ ਗੋਲੀਆਂ ਮਾਰਤੀਆਂ। ਜਦੋਂ ਗੋਲੀ ਚੱਲੀ ਆ, ਪਹਿਲੋਂ ਬ੍ਰੈਸਟ ਵਾਲੇ ਪਿਸਤੌਲ ਸੀ ਉਹਨਾਂ ਕੋਲ ਸਰ, ਦੋਵਾਂ ਨੇ ਚਲਾਈ ਗੋਲੀ। ਜੋ ਗੋਲੀ ਚੱਲੀ ਆ, ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ, ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ, ਜਿਨ੍ਹਾਂ ਚੋਂ ਦੋ ਤਿੰਨ ਜਣੇ ਜ਼ਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ।
ਸਰਪੰਚ ਸਾਹਿਬ ਦੀ ਕੀ ਹਾਲਤ?
ਸਰਪੰਚ ਸਾਹਿਬ ਵੀ ਸੀਰੀਅਸ ਆ ਜੀ। ਉਹ ਇੱਧਰ ਨੂੰ ਭੱਜ ਗਿਆ ਜੀ।
ਪੈਦਲ ਆਏ?
ਪੈਦਲ ਇੱਧਰ ਨੂੰ ਭੱਜਾ ਜੀ। ਅੱਗੋਂ ਅਸੀਂ ਰਸਤਾ ਰੋਕਿਆ ਸੀ, ਬਲੌਕ ਕੀਤਾ ਸੀ, ਇੱਧਰ ਨੂੰ ਭੱਜਾ। ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ, ਅਸੀਂ ਨਾ ਭੱਜ ਸਕੇ ਸੰਗਤ ਕਰਕੇ, ਉਹ ਸੰਗਤ ਦੀ ਆੜ 'ਚੋਂ ਭੱਜ ਗਿਆ।
ਕਿੰਨੀਆਂ ਕੁ ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਹੋਣ?
ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ, ਕੋਈ 25-30 ਦੇ ਕਰੀਬ ਗੋਲੀਆਂ ਚੱਲੀਆਂ ਜੀ ਉਹਨਾਂ ਵੱਲੋਂ।
ਤੇ ਜੇ ਗੱਲ ਕੀਤੀ ਜਾਵੇ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ, ਤੇ ਪਿੰਡ ਵਾਸੀ, ਸਰਪੰਚ ਸਾਹਿਬ, ਕਿੰਨੇ ਮਤਲਬ ਲੋਕ ਜ਼ਖਮੀ ਨੇ ਟੋਟਲ ਜੀ?
ਪੰਜ ਬੰਦੇ ਜੀ।
ਤੇ ਇੱਕ ਗੈਂਗਸਟਰ ਜ਼ਖਮੀ?
ਇੱਕ ਗੈਂਗਸਟਰ ਜ਼ਖਮੀ ਹੈ।
ਪੁਲਿਸ ਆਈ ਮੌਕੇ?
ਪੁਲਿਸ ਬਾਅਦ ਚੋਂ ਆਈ ਹੈ ਜੀ, ਜਦੋਂ ਅਸੀਂ ਲੈ ਗਏ ਜ਼ਖਮੀ ਨੂੰ ਚੁੱਕ ਕੇ ਆਪਾਂ।
ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ।
ਸਰ ਮੈਂ ਫਿਰ ਚੁੱਕ ਕੇ ਖੜਿਆ ਸਰਪੰਚ ਸਾਹਿਬ ਨੂੰ।
ਕੋਈ ਖੋਲ ਖਾਲ ਵੀ ਬਰਾਮਦ ਹੋਏ ਕੋਈ?
ਸਰ ਅਸੀਂ ਤੇ ਵੇਖੋ ਸਰਪੰਚ ਸਾਹਿਬ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਹੋਏ, ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟ ਹੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਆ, ਦੋ ਤਿੰਨ ਬੰਦੇ ਅਸੀਂ ਅੰਮ੍ਰਿਤਸਰ ਲੈ ਗਏ। ਇਸ ਟਾਈਮ ਜਿਹੜੇ ਸਾਰੇ ਬੰਦੇ, ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅੰਮ੍ਰਿਤਸਰ ਦਾਖਲਾ।
ਪਤਾ ਲੱਗਾ ਕੋਈ ਕਿਉਂ ਆਏ, ਰੰਜਿਸ਼ ਕੀ?
ਪਤਾ ਨਹੀਂ, ਸਰਪੰਚ ਸਾਹਿਬ ਨਾਲ ਕੋਈ ਰੰਜਿਸ਼ ਸੀ ਜੀ।
ਭਾਜੀ, ਇਹ ਬਟਾਲੇ ਬਾਈਪਾਸ ਦੇ ਉੱਪਰ ਪਿੰਡ ਪੈਂਦਾ ਬੋਦੇ ਦੀ ਖੂਹੀ, ਤੇ ਇੱਥੇ ਪੀਰਾਂ ਦਾ ਦਰਬਾਰ ਆ ਬਾਪੂ ਬੋਦੇ ਸ਼ਾਹ ਦਾ ਜੀ, ਤੇ ਸਾਲਾਨਾ ਮੇਲਾ ਮਨਾਉਂਦੇ ਹਰ ਸਾਲ ਦੀ ਤਰ੍ਹਾਂ, ਤੇ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਸੀ। ਮਹੀਨਾ ਡੇਢ ਮਹੀਨਾ ਹੋ ਗਿਆ ਸੀ, ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਡੇ ਸੀ ਮੇਲੇ ਦੀ, ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਰਾਤ ਕੋਈ 1:30 ਵਜੇ ਬੰਦੇ ਅਣਪਛਾਤੇ ਆਏ ਆ ਜੀ, ਤੇ ਉਹਨਾਂ ਨੇ ਆ ਕੇ ਕਾਫੀ ਨਿੰਦਣਯੋਗ ਕਰਤੂਤ ਉਹਨਾਂ ਨੇ ਕੀਤੀ ਆ। ਉਹਨਾਂ ਨੇ ਇਹ ਨਹੀਂ ਵੇਖਿਆ ਵਿੱਚ ਬੱਚੇ ਕਿੰਨੇ, ਮਾਵਾਂ ਭੈਣਾਂ ਕਿੰਨੀਆਂ ਵਾ, ਤੇ ਉਹਨਾਂ ਨੇ ਆ ਕੇ ਵਧੀਕੀ ਕੀਤੀ, ਉਹਨਾਂ ਫਾਇਰ ਕੀਤਾ ਜੀ, ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ। ਚਲੋ ਹਾਲੇ ਮਹਾਰਾਜ ਬਚਾਅ ਕਰ ਗਿਆ। ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ, ਜੇ ਕਿਤੇ ਹਿੱਟ ਹੋ ਜਾਂਦੀਆਂ ਤੇ ਸਾਡੇ 25 ਤੋਂ 30 ਜੀ ਮਰਨੇ ਸੀ। ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ, ਇੱਥੇ ਉਹਨਾਂ ਦੇ ਮੁਲਾਜ਼ਮ ਚਾਹੀਦੇ ਸੀ, ਉਹ ਵੀ ਹੈ ਨਹੀਂ ਮੌਕੇ ਦੇ ਉੱਤੇ। ਤੇ ਬਾਕੀ
ਕਿੰਨੇ ਕੁ ਫਾਇਰਿੰਗ ਭਾਜੀ ਉਸ ਵੇਲੇ ਮੌਕੇ ਤੇ ਹੋਈ ਸੀ?
ਭਾਜੀ, ਫਾਇਰਿੰਗ 25 ਤੋਂ 30 ਰੌਂਦ ਦੇ ਵਿੱਚ ਫਾਇਰਿੰਗ ਹੋਈ ਆ ਜੀ।
ਤੇ ਉਹ ਕਿੰਨੇ ਜਾਣੇ ਸੀ ਤੇ ਕਾਹਤੇ ਆਏ ਸੀ?
ਮਹਾਰਾਜ, ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ। ਉਹ ਸਾਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਸੀ, ਪਿਸ਼ਾਬ ਨੂੰ, ਬਾਥਰੂਮ ਨੂੰ। ਉਹਨੇ ਦੇਖਿਆ ਵੀ ਇਹਨਾਂ ਕੋਲ ਵੈਪਨ ਹੈਗੇ ਆ ਤੇ ਬੰਦੇ ਅਣਜਾਣ ਜੇ ਆ, ਤੇ ਉਹਨਾਂ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ, ਪਿੱਛੇ ਬੰਦੇ ਦੋ ਗਏ, ਉਹਨਾਂ ਕੋਲ ਵੈਪਨ ਆ। ਤੇ ਸਰਪੰਚ ਸਾਹਿਬ ਪੰਡਾਲ 'ਚੋਂ ਉੱਠ ਕੇ ਵੀ ਕੋਈ ਉਹ ਨੁਕਸਾਨ ਨਾ ਜ਼ਿਆਦਾ ਕਰ ਜੇ, ਪੁੱਛਣਗੇ ਵੀ ਬੰਦੇ ਕਿੱਥੋਂ ਦੇ, ਕਿਹੜੇ ਕੰਮ ਤੁਸੀਂ ਆਏ ਜੇ। ਤੇ ਉਹ ਸਰਪੰਚ ਸਾਹਿਬ ਨੇ ਲਿਜਾ ਕੇ ਪੁੱਛਿਆ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਜੇ। ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ। ਉਹਨਾਂ ਦੱਬ ਤੋਂ ਪਿਸਟਲ ਕੱਢ ਕੇ ਉਹਨਾਂ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ। ਉਹਨਾਂ ਮਾਰਿਆ ਬ੍ਰੈਸਟ ਜੀ।
ਸਰਪੰਚ ਦੇ ਕਿੰਨੇ ਲੱਗੇ ਫਾਇਰ?
ਸਰਪੰਚ ਦੇ ਮਾਰ ਦੋ ਫਾਇਰ ਲੱਗੇ ਆ ਜੀ ਤੇ ਸੀਰੀਅਸ ਹੈ ਜੀ।
ਟੋਟਲ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਟੋਟਲ?
ਟੋਟਲ ਜੀ ਪੰਜ ਬੰਦੇ ਦੇ ਨਗਰ ਦੇ ਜ਼ਖਮੀ ਹੋਏ ਜੀ। ਇੱਕ ਤਾਂ ਚਲੋ ਧੀ ਧਿਆਣੀ ਹੈ, ਪਿੰਡ ਮੇਲਾ ਦੇਖਣ ਆਈ ਸੀ ਲੁਧਿਆਣੇ ਤੋਂ, ਉਹਦੇ ਵੀ ਗੋਲੀ ਲੱਗੀ ਹੋਈ ਆ। ਤੇ ਚਾਰ ਜੈਂਟਸ ਆ ਆਪਣੇ ਪਿੰਡ ਦੇ ਇੱਥੋਂ ਦੇ। ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਹਿਯੋਗ ਹੀ ਵੀਰਾਂ ਸਾਰਿਆਂ ਦਾ, ਇਹਨਾਂ ਬੜਾ ਉਪਰਾਲਾ ਕੀਤਾ। ਗੈਂਗਸਟਰ ਢਾਲਿਆ ਜਿਹੜਾ ਇੱਕ ਸੀ, ਇੱਕ ਫਰਾਰ ਹੋ ਗਿਆ, ਇੱਕ ਢਾਲਿਆ ਇਹਨਾਂ ਨੇ।
ਉਹ ਵੀ ਜ਼ਖਮੀ ਹੈ?
ਹਾਂਜੀ, ਜ਼ਖਮੀ ਹੈ ਜੀ। ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਨੇ ਇੱਕ ਨੇ ਬੜੀ ਦਲੇਰੀ ਵਿਖਾਈ ਤੇ ਛਾਲ ਮਾਰ ਕੇ ਢਾਲਿਆ ਉਹਨੂੰ, ਤੇ ਉਹ ਗੈਂਗਸਟਰ ਨੇ ਥੱਲਿਓਂ ਫਾਇਰ ਮਾਰਤੇ ਉਹਨੂੰ ਤੇ ਉਹਦੇ ਰੌਂਦ ਜ਼ਿਆਦਾ ਲੱਗੇ ਆ ਜੀ।
ਸਾਹਿਲ ਜੀ। ਸਰ, ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮੁਹੱਲੇ ਦਾ ਸੀ ਕੈਂਪ ਦਾ। ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ, 10 10 12 ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ ਸਾਰੇ ਭੱਜੇ ਆ ਸਰ। ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਮੈਂ ਮੇਲਾ ਦੇਖ ਰਿਹਾ ਸੀ। ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ। ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਸੀਗੇ with alleged history of gun shot. ਉਹਦੇ 'ਚ ਪੰਜ ਮੇਲ ਸੀਗੇ ਤੇ ਇੱਕ ਫੀਮੇਲ ਸੀਗੀ। ਤੇ ਇਹਨਾਂ 'ਚ ਜਿਹੜੇ ਟੋਟਲ ਜਿਹੜੇ 6 ਦੇ 6 ਪੇਸ਼ੈਂਟ ਹੀ ਰੈਫਰ ਕੀਤੇ ਗਏ ਨੇ ਗੁਰੂ ਨਾਨਕ ਦੇਵ ਅੰਮ੍ਰਿਤਸਰ ਵੱਲੋਂ ਰੈਫਰ ਕੀਤੇ ਪਏ ਨੇ।
ਕਿਹੜੇ ਪਿੰਡ ਤੋਂ ਆਏ ਤੇ ਕਿੰਨੇ ਵਜੇ ਆਏ?
ਇਹ ਸਾਡੇ ਕੋਲ ਤਕਰੀਬਨ 1:45 ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ। ਉਸ ਤੋਂ ਬਾਅਦ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ। ਫਿਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਤੱਕ 15-20 ਮਿੰਟ ਦੀ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ ਨੇ ਤਕਰੀਬਨ 2:30 ਵਜੇ ਤੱਕ।
ਪਿੰਡ ਕਿਹੜਾ?
ਇਹ ਬੋਦੇ ਦੀ ਖੂਹੀ 'ਤੇ ਦੱਸਿਆ ਜਾ ਰਿਹਾ ਜੋ ਵੀ ਇਸ
ਪਿੰਡ ਕਿਹੜਾ?
ਤੇ ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਕ੍ਰਿਟੀਕਲ ਸੀ, ਕਿੰਨਿਆਂ ਦੀ ਸਹੀ ਸੀ?
ਕੰਡੀਸ਼ਨ ਇਹ ਤਾਂ ਹਜੇ ਫਿਲਹਾਲ ਤਕਰੀਬਨ 4 ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ, 6 ਚੋਂ ਜਿਹੜੇ 4 ਪੇਸ਼ੈਂਟ ਸੀਗੇ।
ਇਹ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇੰਸੀਡੈਂਸ ਹੋਇਆ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬਾਊਂਸਰ ਉਹਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀਜ਼ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਕਰਿਓ ਭਾਜੀ ਨੂੰ ਫੋਨ, ਉਹਨੂੰ ਕਹਿ ਰੋਜ਼ ਨਹੀਂ ਚੱਲਿਆ ਨਹੀਂ ਜਾਪਦਾ ਤੇ ਨਹੀਂ ਚੱਲਿਆ ਏ। ਖਿੱਚ ਲੋ। ਸਾਡਾ ਪਿੰਡ ਆਪਣਾ ਸਾਥ ਦਿੰਦਾ ਤੁਸੀਂ ਕਹੋਗੇ ਨਾ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ, ਪਰ ਅਸੀਂ ਇਹਨਾਂ ਕਰਕੇ
ਨਹੀਂ, ਉਹ ਤੇ ਪ੍ਰੋਪਰ ਹੋਏਗੀ, ਉਹ ਪ੍ਰੋਪਰ ਹੋਏਗੀ, ਉਹ ਤਾਂ ਪ੍ਰੋਪਰ ਹੋਏਗੀ। ਆਪਾਂ ਦੇਖੋ, ਮੈਂ ਤੇ ਨਾਲ ਹੀ ਇੱਥੇ ਬੱਕਾਂ ਦੀ ਚੁੰਗੀ ਤੇ ਸੀ, ਮੈਂ ਨਾਲ ਹੀ ਆ ਕੇ 2 ਮਿੰਟ ਚ ਆਪਣੀ ਦੇਖੋ ਪੁਲਿਸ ਪਹਿਲਾਂ ਖਲਾਈ ਦੀ ਸੀ, ਆਪਾਂ ਮੌਕੇ ਤੇ ਰੋਕੀ ਸੀ।
ਠੀਕ ਹੈ। ਪੰਚਾਇਤ ਮੈਂਬਰ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਤੁਹਾਨੂੰ ਸਾਰੇ ਸਹਿਮਤ ਹਾਂ।
ਹਾਂਜੀ।
ਤੇ ਇਹਨਾਂ ਨੂੰ ਆਪਾਂ ਹੁਣੇ ਹੀ ਲਿਆ ਕੇ ਕਰਦੇ ਹਾਂ ਇਨਵੈਸਟੀਗੇਸ਼ਨ ਪੂਰੀ ਹੋਊਗੀ।
ਸਰ, ਕੋਈ ਸ਼ੱਕ ਨਹੀਂ ਰਹਿਣੀ।
ਨਹੀਂ, ਸ਼ੱਕ ਦਾ ਮਤਲਬ
ਸਾਡਾ ਸਰਪੰਚ ਐਡਾ ਗੁੱਡ ਬੰਦਾ ਆ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਰਾ ਕੁਝ ਪੂਰਾ ਬਰਾਬਰ ਹੋਊਗਾ।
ਹੈਲੋ, ਇਹਦੇ ਪਿੱਛੇ ਜਿਹੜਾ ਵੀ ਕੋਈ ਹੋਏਗਾ ਨਾ, ਜਿਹੜਾ ਵੀ ਕੋਈ ਹੋਏਗਾ ਇਹਦੇ ਪਿੱਛੇ ਕੋਈ
ਇੱਕ ਲਾ ਦਿਓ ਪਿੱਛੇ।
ਜੋ ਵੀ ਹੈ ਭਾਈ, ਤਿੰਨ ਬੰਦੇ ਜੇ, ਤਿੰਨ ਬੰਦੇ ਜੇ, ਦੋ ਵਾਰੀ ਇਹਨੇ ਤਿੰਨ ਵਾਰੀ ਆਪਣੇ ਪਿੰਡ ਬਦਲੇ ਆ। ਕਦੀ ਕਹਿੰਦਾ ਮੈਂ ਬਟਾਲੇ ਕਿਸੇ ਗਲੀ ਦੇ ਵਿੱਚ, ਕਦੀ ਕਿਤੇ, ਕਦੀ ਕਿਤੇ।
ਪੂਰਾ ਸਰ ਦੱਸਦਾ ਨਹੀਂ ਹੈਗਾ।
ਪੂਰਾ ਚੰਗੀ ਤਰ੍ਹਾਂ।
ਅਸੀਂ ਤਾਂ ਨਾਮ ਕੱਢਣ ਡਏ, ਪਰਚੀਆਂ ਕੱਢਣ ਡਏ।
ਇਹ ਵੇਖੋ ਬਾਬਾ ਜੀ ਦੀ ਕਿਰਪਾ ਹੋਈ ਹੈ, ਨਾਲੇ ਮੌਕੇ ਤੇ ਬੜਿਆ ਸਾਡੀ ਪੀਸੀਆਰ ਇੱਥੇ ਹਾਜ਼ਰ ਸੀ।
ਸਰਪੰਚ ਸਾਡਾ ਭੱਜਾ ਆਇਆ।
ਵੇਖੋ ਜਿਆਦੇ ਪਈ ਸੀ ਪੀਸੀਆਰ ਸਾਡੀ, ਵੇਖੋ ਨਾਲੇ ਇੱਥੇ ਕੋਲ ਹਾਜ਼ਰ ਸੀ ਮੈਂ ਖੁਦ।
ਵਿੱਚ ਨਾ ਹੋਏ ਕੋਈ ਪਿਸਟਲ ਬੂਸਟਰ ਨਾ ਕਿਤੇ। ਪਰਲੇ ਪਾਸੇ ਵੇਖੇਗਾ ਜੀ, ਪਰਲੇ ਪਾਸੇ ਵੇਖੇ।
ਵੱਖੀ ਬੋਲਣਾ ਚਾਹੁੰਦੇ।
ਨਾ ਬਜੇ।
ਅੰਮ੍ਰਿਤਸਰ ਜਾਣਾ ਮੈਂ।
ਨਹੀਂ, ਇਹ ਨਹੀਂ, ਇਹ ਸੰਗਤ ਦੀਆਂ ਆ ਨੇ ਪਾਈਆਂ ਇਹ।
ਦੋਵਾਂ ਤੋਂ ਇਲਾਵਾ ਤੀਜਾ ਸਭ ਵਾ।
ਕੱਲਾ ਸਾਪਾ ਸਰਪੰਚ।